ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਵੀਹ ਕੁੰਡੇ ਪਾਏ ਆ ਜੀ, ਤੇ ਆਪਣਾ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਅੱਠ ਅੱਠ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਚਾਰ ਕੁੰਡੇ ਵੱਧ ਪਾਏ ਆ ਜੀ। ਤੇ ਚਾਰ ਕੁੰਡੇ ਆਪਾਂ ਜੇ ਵੱਧ ਪਾਵਾਂਗੇ ਤਾਂ ਆਪਣਾ ਡਿਜ਼ਾਈਨ ਬਿਲਕੁਲ ਪਰਫੈਕਟ ਬਣ ਕੇ ਸੈੱਟ ਆਊਗਾ ਡਿਜ਼ਾਈਨ ਤੇ ਆਪਾਂ ਕੁਝ ਵੀ ਬਣਾਵਾਂਗੇ ਤਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਅੱਜ ਥੋੜੀ ਜਿਹੀ ਜਲਦਬਾਜ਼ੀ ਹੈ ਜੀ ਤੇ ਥੋੜਾ ਜਿਹਾ ਉਲਟ ਪੁਲਟ ਹੋਈ ਜਾਂਦਾ ਕੰਮ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਆਪਾਂ ਫਸਟ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇਹਦੇ 'ਚ ਉਲਟ ਪੁਲਟ ਆਏ ਆ ਜੀ, ਆਪਾਂ ਜਿਹੜੀਆਂ ਗੱਲਾਂ ਪਹਿਲਾਂ ਬੋਲਣੀਆਂ ਹੁੰਦੀਆਂ ਉਹ ਬਾਅਦ 'ਚ ਹੋ ਗਈਆਂ। ਜਲਦਬਾਜ਼ੀ ਦਾ ਕੰਮ ਆਪਣਾ ਇਹੋ ਜਿਹਾ ਹੀ ਹੁੰਦਾ ਜੀ, ਤੇ ਥੋੜ੍ਹੀ ਜਿਹੀ ਅੱਜ ਜਲਦੀ ਹੈ। ਤੇ ਲਓ ਜੀ, ਆਪਾਂ ਦੋ ਕੁੰਡੇ ਉਲਟੇ ਬਣਾਏ ਤੇ ਛੇ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਫਿਰ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਛੇ ਕੁੰਡੇ ਸਿੱਧੇ ਬਣਾਵਾਂਗੇ ਜੀ। ਲਓ ਜੀ, ਆਪਾਂ ਛੇ ਕੁੰਡੇ ਫਿਰ ਸਿੱਧੇ ਬਣਾ ਦੇ। ਐਂਡ ਤੇ ਆਪਣੇ ਕੋਲੇ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਦੇ ਵਿੱਚ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ, ਛੇ ਕੁੰਡੇ ਉਲਟੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ। ਜ਼ਰੂਰ ਟਰਾਈ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਸੋਹਣੇ ਸੋਹਣੇ ਜਿਹੇ ਕਰ ਦਿਆ ਕਰੋ ਜੀ ਕਮੈਂਟ, ਬਹੁਤ ਸੋਹਣੇ ਕਮੈਂਟ ਆਉਂਦੇ ਆ, ਉਹਨਾਂ ਵਾਸਤੇ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਅੱਗੇ ਤੋਂ ਵੀ ਆਪਣੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ, ਤੇ ਆਪਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਾਂਗੇ ਜੀ। ਤੇ ਲਓ ਜੀ, ਆਪਾਂ ਦੋ ਸਲਾਈਆਂ ਬਣਾ ਲਈਆਂ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਦੋ ਕੁੰਡੇ ਆਪਾਂ ਉਲਟੇ ਬਣਾਏ। ਹੁਣ ਆਪਾਂ ਇੱਥੇ ਛੇ ਕੁੰਡੇ ਜਿਹੜੇ ਇਹਨਾਂ ਤੇ ਡਿਜ਼ਾਈਨ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬਣਾਇਆ, ਦੋ ਕੁੰਡੇ ਆਪਾਂ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦੇਣਾ। ਤੇ ਇੱਥੇ ਆਪਾਂ ਇਸ ਤਰ੍ਹਾਂ ਕਰਕੇ ਸਿਲਾਈ ਤੇ ਦੋ ਵਲ ਪਾਵਾਂਗੇ, ਫਿਰ ਅਗਲੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਫਿਰ ਤੋਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਦੋ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰਾਂਗੇ। ਫਿਰ ਸਿਲਾਈ 'ਤੇ ਇਸ ਤਰ੍ਹਾਂ ਦੋ ਵਲ ਪਾ ਕੇ ਅਗਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਇੱਕ ਕਰ ਦਾਂਗੇ। ਦੋ, ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਸਿੱਧੇ, ਇੱਕ ਇੱਕ ਦੋ ਕੁੰਡੇ ਬਣਾ ਲਏ ਆਪਾਂ ਉਲਟੇ। ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਪਾਵਾਂਗੇ, ਇਸ ਤਰ੍ਹਾਂ ਇਹਦਾ ਕੁੰਡਾ ਬਣਾ ਲਵਾਂਗੇ। ਫਿਰ ਇਹਨੂੰ ਇਸ ਤਰ੍ਹਾਂ ਸਿਲਾਈ ਪਾ ਕੇ ਉਲਟੇ ਬਣਾ ਲਏ, ਦੋਨੇ ਕੁੰਡੇ ਉਲਟੇ ਬਣਾ ਲਏ ਆਪਾਂ। ਦੋ ਕੁੰਡੇ ਘਟਾਏ ਸੀ, ਦੋ ਕੁੰਡੇ ਆਪਣੇ ਵੱਧ ਗਏ ਜੀ। ਦੋ ਕੁੰਡੇ ਉਲਟੇ। ਅੱਗੇ ਫਿਰ ਧਿਆਨ ਨਾਲ ਦੇਖਿਓ ਜੀ, ਦੋ ਕੁੰਡੇ ਆਪਾਂ ਉਲਟੇ ਬਣਾਏ, ਜਿਹੜੇ ਆਪਣੇ ਛੇ ਕੁੰਡੇ ਸੀ, ਆਹ ਦੋ ਕੁੰਡੇ ਜਿਹੜੇ ਆਪਣੇ ਉਹ ਵਲ ਪਾਏ ਆਪਾਂ। ਇਸ ਤਰ੍ਹਾਂ ਲਵਾਂਗੇ ਸਿਲਾਈ, ਇੱਕ ਕੁੰਡਾ ਬਣਾ ਲਿਆ ਉਲਟਾ, ਫਿਰ ਇਸ ਤਰ੍ਹਾਂ ਕਰਕੇ ਦੋ ਕੁੰਡੇ ਬਣਾ ਲਏ ਉਲਟੇ, ਛੇ ਕੁੰਡੇ ਉਲਟੇ ਹੋ ਗਏ, ਦੋ ਕੁੰਡੇ ਸਿੱਧੇ। ਅੱਗੇ ਫੇਰ ਆਪਾਂ ਆ ਗਏ ਜੀ ਚੌਥੀ ਸਿਲਾਈ 'ਤੇ। ਹੁਣ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਇੱਕ ਕੁੰਡਾ ਤਾਰ ਕੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਅਗਲੇ ਦੋ ਕੁੰਡਿਆਂ ਦਾ ਦੇਖੋ ਜੀ ਇਸ ਤਰ੍ਹਾਂ ਆਹ ਦੋ ਕੁੰਡੇ ਜਿਹੜੇ ਇਹਨਾਂ ਦਾ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਦੋ ਕੁੰਡੇ ਉਲਟੇ, ਆਹ ਵਾਲੇ ਦੋ ਕੁੰਡੇ ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ, ਉਲਟੀ ਸਿਲਾਈ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਸਿੱਧੇ, ਛੇ ਕੁੰਡੇ ਉਲਟੇ ਬਣਾ ਲਾਂਗੇ, ਦੋ ਕੁੰਡੇ ਸਿੱਧੇ, ਛੇ ਕੁੰਡੇ ਉਲਟੇ ਬਣਾ ਲਵਾਂਗੇ, ਦੋ ਕੁੰਡੇ ਸਿੱਧੇ। ਹੁਣ ਆਪਾਂ ਇੱਥੇ ਬਣਾਵਾਂਗੇ ਜੀ ਦੋ ਸਲਾਈਆਂ ਸਿੱਧੀਆਂ।
ਦੋ ਕੁੰਡੇ ਸਿੱਧੀਆਂ ਨੇ, ਸੌਰੀ, ਜਿਵੇਂ ਆਪਾਂ ਦੋ ਕੁੰਡੇ ਉਲਟੇ, ਛੇ ਕੁੰਡੇ ਸਿੱਧੇ। ਇਹ ਸਿੰਪਲ ਬਿਨਾਂ ਡਿਜ਼ਾਈਨ ਤੋਂ ਕਹਿਣਾ ਸੀਗਾ। ਜਿਵੇਂ ਆਪਣੇ ਕੁੰਡੇ ਹੈਗੇ ਦੋ ਕੁੰਡੇ ਉਲਟੇ, ਛੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਉਲਟੀ ਸਾਈਡ ਦੋ ਕੁੰਡੇ ਸਿੱਧੇ, ਚਾਰ ਕੁੰ ਛੇ ਕੁੰਡੇ ਉਲਟੇ। ਆਪਾਂ ਥੋੜ੍ਹਾ ਜਲਦੀ ਬਣਾ ਕੇ ਕੰਪਲੀਟ ਕਰਦੇ ਹਾਂ। ਇੱਕ ਵਾਰੀ ਆਪਾਂ ਡਿਜ਼ਾਈਨ ਤੁਹਾਨੂੰ ਸਟਾਰਟ ਕਰਕੇ ਫਿਰ ਦੱਸ ਦਿੰਨੇ ਹਾਂ। ਤੇ ਲਓ ਜੀ, ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਇੱਕ ਕੁੰਡਾ ਧਰ ਕੇ ਫਿਰ ਇੱਕ ਕੁੰਡਾ ਸਿੱਧਾ। ਇੱਥੇ ਦੇਖੋ ਜੀ, ਆਪਾਂ ਜਿਹੜਾ ਆਪਾਂ ਡਿਜ਼ਾਈਨ ਸਟਾਰਟ ਕਰਾਂਗੇ ਫਿਰ ਤੋਂ ਦੋ ਕੁੰਡਿਆਂ ਦਾ ਇੱਕ ਡਬਲ ਵਲ ਪਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ, ਇੱਥੇ ਡਬਲ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਚਲੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਇਹ। ਆਹ ਜਿਹੜੇ ਦੋ ਕੁੰਡੇ ਆਪਾਂ ਬਣਾਵਾਂਗੇ ਉਲਟੀ ਸਿਲਾਈ 'ਚ, ਜਿਵੇਂ ਆਪਾਂ ਤੁਹਾਨੂੰ ਦੱਸੇ ਸੀ ਉਸੇ ਤਰ੍ਹਾਂ ਬਣਾਵਾਂਗੇ। ਤੇ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਜੇ ਕੁਛ ਬਣਿਆ ਹੋਇਆ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ। ਤੇ ਡਿਜ਼ਾਈਨ ਇਸ ਤਰ੍ਹਾਂ ਬਣੂਗਾ, ਨੀਚੇ ਬਣੂਗਾ ਜਿਵੇਂ ਇਸ ਤਰ੍ਹਾਂ ਹੀ ਬਣੂਗਾ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਥੋੜ੍ਹੀ ਜਿਹੀ ਜਲਦੀ ਆ ਆਪਾਂ ਨੂੰ। ਤੇ ਆਹ ਦੇਖੋ ਜੀ, ਆਪਾਂ ਇੰਨਾ ਬਣਾਇਆ ਸੀਗਾ ਤੇ ਇਸ ਤਰ੍ਹਾਂ ਬਣ ਕੇ ਆਊਗਾ ਜੀ ਇਹ ਡਿਜ਼ਾਈਨ। ਤੇ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਊਗੀ ਵੀਡੀਓ। ਤੇ ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਨੂੰ ਕਰ ਲਿਓ ਜੀ subscribe. ਦੇਖਣ ਵਾਲੇ ਬਹੁਤ ਜਣੇ ਹੁੰਦੇ ਆ ਜੀ, ਤੇ subscribe ਤੇ ਲਾਈਕ ਸ਼ੇਅਰ ਬਹੁਤ ਘੱਟ ਕਰਦੇ ਹੋ, ਪਲੀਜ਼ ਵੱਧ ਤੋਂ ਵੱਧ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਫਿਰ ਕਹਿੰਦੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਨੂੰ subscribe. ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਆਪਾਂ ਮਿਲਦੇ ਹਾਂ ਫੇਰ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਚਲੋ ਜੀ, ਆਪਾਂ ਕਰਦੇ ਹਾਂ ਐਂਡ।